ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, ਜਿਹੜੇ ਨੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਤੇ ਸਾਰਾ ਤਾਮਝਾਮ ਝੋਕਿਆ ਗਿਆ ਜਿਹੜੇ ਨੇ ਵਿਜੇ ਕੁੰਵਰ ਪ੍ਰਤਾਪ ਸਿੰਘ ਤੇ ਦੂਸਰੇ ਪਾਸੇ ਪਠਾਨ ਮਾਜਰਾ ਵੱਲੋਂ ਕਿ ਦਿੱਲੀ ਤੋਂ ਬੈਠੇ ਹੋਏ ਲੋਕ ਹੀ ਜਿਹੜੀ ਪੰਜਾਬ ਦੇ ਉੱਤੇ ਸਰਕਾਰ ਚਲਾ ਰਹੇ ਨੇ ਤੇ ਇਹਨਾਂ ਦੇ ਹੁਕਮਾਂ ਤੋਂ ਬਿਨਾਂ ਪੰਜਾਬ ਦੇ ਵਿੱਚ ਪੱਤਾ ਵੀ ਨਹੀਂ ਹਿਲਦਾ। ਦੂਸਰੇ ਪਾਸੇ ਜੇਕਰ ਗੱਲ ਕਰੀਏ ਸਤਿੰਦਰ ਜੈਨ ਦੀ ਵੀ ਕਾਫੀ ਜਿਹੜੀ ਹੈ ਈਡੀ ਵੱਲੋਂ ਜਿਹੜੀ ਜਾਇਦਾਦ ਜ਼ਬਤ ਕਰ ਲਈ ਗਈ ਹੈ। ਯਾਨੀ ਕਿ ਜੇ ਕੁੱਲ ਮਿਲਾ ਕੇ ਦੇਖੀਏ ਤਾਂ ਦਿੱਲੀ ਵਾਲੇ ਲੋਕ ਜਿਸ ਤਰੀਕੇ ਨਾਲ ਕਹਿੰਦੇ ਨਜ਼ਰ ਆਉਂਦੇ ਸੀ, ਖਾਸ ਕਰਕੇ ਅਰਵਿੰਦ Kejriwal, ਕਿ ਅਸੀਂ ਕੋਠੀਆਂ ਕਾਰਾਂ ਵਾਲੇ ਨਹੀਂ ਹੈਗੇ, ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਆਮ ਘਰਾਂ ਦੇ ਇਨਸਾਨ ਹਾਂ, ਆਮ ਘਰਾਂ ਦੇ ਜਿਹੜੇ ਆ ਬੰਦੇ ਹਾਂ, ਅਸੀਂ ਆਮ ਘਰਾਂ 'ਚ ਰਹਿਣਾ ਪਸੰਦ ਕਰਦੇ ਹਾਂ। ਸਾਡੇ ਵੱਲੋਂ ਕੋਠੀਆਂ ਜਿਹੜੀਆਂ ਨੇ, ਕਾਰਾਂ ਨੇ, ਉਹ ਸਾਨੂੰ ਮਾਫਕ ਨਹੀਂ। ਤੇ ਇਹ ਜਿਹੜੀਆਂ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਝੂਠ ਦਰਸਾਉਂਦੀਆਂ ਨੇ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦੇ ਵਿੱਚ ਐਂਟਰੀ ਲਈ ਆਮ ਲੋਕਾਂ ਦਾ ਬੜਾ ਢੰਡੋਰਾ ਪਿੱਟਿਆ, ਪੰਜਾਬ ਦੇ ਮੁੱਖ ਮੰਤਰੀ ਵੀ ਉਹਨਾਂ ਦੇ ਨਾਲ ਪਿੱਟਦੇ ਨਜ਼ਰ ਆਏ, ਲੇਕਿਨ ਉਹਨਾਂ ਉੱਤੇ ਖਰੇ ਕਿਉਂ ਨਹੀਂ ਉਤਰਿਆ ਗਿਆ? ਹੁਣ ਇੱਕ ਸੂਤਰਾਂ ਤੋਂ ਬੜੀ ਵੱਡੀ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਵੀਰਵਾਰ ਨੂੰ ਦਿੱਲੀ ਹਾਈ ਕੋਰਟ ਨੂੰ ਸੂਚਿਤ ਕੀਤਾ ਹੈ ਕਿ ਆਮ ਆਦਮੀ ਪਾਰਟੀ ਕੌਮੀ ਕਨਵੀਨਰ ਨੇ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal ਨੂੰ 10 ਦਿਨਾਂ ਦੇ ਅੰਦਰ ਸਹੀ ਰਿਹਾਇਸ਼ ਅਲਾਟ ਕੀਤੀ ਜਾਵੇਗੀ। ਆਪ ਦੀ ਪਟੀਸ਼ਨ ਤੇ ਕੇਂਦਰ ਸਰਕਾਰ ਵੱਲੋਂ ਪੇਸ਼ ਹੋਏ ਸਾਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਜਸਟਿਸ ਸਚਿਨ ਦੱਤਾ ਨੂੰ ਬੈਂਚ ਤੇ ਇਹ ਜਾਣਕਾਰੀ ਦਿੱਤੀ। ਐਸਜੀਐਫ ਦੇ ਬਿਆਨ ਨੂੰ ਰਿਕਾਰਡ ਲੈਂਦੇ ਹੋਏ ਬੈਂਚ ਨੇ ਕਿਹਾ ਕਿ ਵਾਜਿਬ ਆਦੇਸ਼ ਪਾਸ ਕੀਤੇ ਜਾਵੇ, ਨਾਲ ਹੀ ਇਹ ਕਿਹਾ ਕਿ ਰਿਹਾਇਸ਼ ਅਲਾਟਮੈਂਟ ਨਾਲ ਜੁੜੇ ਮੁੱਦਿਆਂ ਦਾ ਹੱਲ ਕੀਤਾ ਜਾਣਾ ਚਾਹੀਦਾ ਹੈ। ਬੈਂਚ ਨੇ ਕਿਹਾ ਕਿ ਅਲਾਟਮੈਂਟ ਨਾਲ ਜੁੜੇ ਅਜਿਹੇ ਮੁੱਦਿਆਂ ਦਾ ਹੱਲ ਸਿਰਫ ਸਿਆਸਤਦਾਨਾਂ ਲਈ ਬਲਕਿ ਹੋਰ ਲੋਕਾਂ ਲਈ ਵੀ ਕੀਤਾ ਜਾਣਾ ਚਾਹੀਦਾ ਹੈ। ਮੰਤਰਾਲੇ ਦੀ ਕਾਰਜ ਪ੍ਰਣਾਲੀ ਤੇ ਧਿਆਨ ਦੇਣਾ ਪਵੇਗਾ। ਇਹ ਇੱਕ ਅਜਿਹਾ ਮੁੱਦਾ ਹੈ ਜਿਸ ਹੱਲ ਕੀਤਾ ਜਾਣਾ ਚਾਹੀਦਾ ਹੈ। ਦੱਸਣਯੋਗ ਹੈ ਕਿ Kejriwal ਨੂੰ ਕੌਮੀ ਪਾਰਟੀ ਦੇ ਕਨਵੀਨਰ ਹੋਣ ਦੇ ਆਧਾਰ ਤੇ ਸਰਕਾਰੀ ਰਿਹਾਇਸ਼ ਅਲਾਟ ਕਰਨ ਦੀ ਮੰਗ ਨੂੰ ਲੈ ਕੇ ਆਪ ਨੇ ਪਟੀਸ਼ਨ ਦਾਇਰ ਕੀਤੀ ਹੈ। ਰਿਹਾਇਸ਼ ਦੇ ਟਾਈਪ ਨੂੰ ਲੈ ਕੇ ਅਦਾਲਤ ਵਿੱਚ ਦਿਲਚਸਪ ਜਿਰ੍ਹਾ ਹੋਈ। ਆਪ ਵੱਲੋਂ ਪੇਸ਼ ਸੀਨੀਅਰ ਵਕੀਲ ਰਾਹੁਲ ਮਹਿਰਾ ਨੇ ਦਲੀਲ ਦਿੱਤੀ ਕਿ ਅਲਾਟ ਕੀਤੀ ਜਾ ਰਹੀ ਰਿਹਾਇਸ਼ Kejriwal ਨੂੰ ਪਹਿਲਾਂ ਦਿੱਤੀ ਗਈ ਰਿਹਾਇਸ਼ ਤੋਂ ਘੱਟ ਨਹੀਂ ਹੋ ਸਕਦੀ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਟਾਈਪ 7 ਟਾਈਪ 5, 5, ਟਾਈਪ 7 ਜਾਂ 8 ਰਹੀ ਹੈ। ਸਰਕਾਰ ਮੇਰੇ ਮੁਵੱਕਲ ਨੂੰ ਟਾਈਪ 5 ਦਾ ਡਾਊਨਗ੍ਰੇਡ ਨਹੀਂ ਕਰ ਸਕਦੀ। ਤੇ ਐਸਜੀ ਨੇ ਵੀ ਕਿਹਾ ਕਿ ਆਮ ਆਦਮੀ ਪਾਰਟੀ ਕਦੇ ਟਾਈਪ 8 ਲਈ ਨਹੀਂ ਲੜਦੀ। ਜਵਾਬ ਵਿੱਚ ਮਹਿਰਾ ਦਾ ਚੋਣ 'ਚ ਸਾਰੀ ਨਾਅਰੇਬਾਜ਼ੀ ਜਾਇਜ਼ ਸੀ, ਪਰ ਇਹ ਅਦਾਲਤ ਹੈ। ਇੱਥੇ ਕੋਰਟ ਨੇ ਦਖਲ ਦਿੰਦੇ ਹੋਏ ਕਿ ਦਲੀਲਾਂ ਸੁਣ ਲਈਆਂ ਤੇ ਮਾਮਲੇ ਦਾ ਆਦੇਸ਼ ਪਾਸ ਕੀਤਾ ਜਾਵੇ। ਯਾਨੀ ਕਿ ਅਰਵਿੰਦ Kejriwal ਨੂੰ 10 ਦਿਨਾਂ ਹੀ ਮਿਲੇਗਾ ਸਰਕਾਰੀ ਘਰ। ਹੁਣ ਦਿੱਲੀ ਨੇ ਜਿਹੜਾ ਹੈ ਕੋਰਟ ਦਾ ਸਾਲਿਸਿਟਰ ਜਨਰਲ ਨੇ ਜਵਾਬ ਦਿੱਤਾ ਹੈ। ਅਰਵਿੰਦ Kejriwal ਜਿਹੜੇ ਇਹ ਕਹਿੰਦੇ ਨਜ਼ਰ ਆਉਂਦੇ ਸੀ ਆਮ ਲੋਕਾਂ ਦੇ ਵਿੱਚ ਕਿ ਸਾਨੂੰ ਕੋਠੀਆਂ ਕਾਰਾਂ ਦੀ ਲੋੜ ਹੀ ਨਹੀਂ ਹੈ, ਤਾਂ ਉਹ ਜਿਹੜੇ ਨੇ ਆਨੰਦ ਮਾਣ ਰਹੇ ਸੀਗੇ ਇੱਕ ਪਾਸੇ ਦਿੱਲੀ 'ਚ ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ। ਤਾਂ ਹੁਣ ਅਰਵਿੰਦ Kejriwal ਨੂੰ ਸਰਕਾਰ ਦੇ ਅਧੀਨ 10 ਦਿਨਾਂ ਵਿੱਚ ਉਹਨਾਂ ਦੀ ਕੋਠੀ ਖਾਲੀ ਕਰਨ ਦਾ ਆਦੇਸ਼ ਦੇ ਦਿੱਤਾ ਗਿਆ ਹੈ। ਧੰਨਵਾਦ।